ਕੀ ਹਾਲ ਚਾਲ ਆ? ਤੁਸੀਂ ਪੰਜ ਠੀਕ ਨੇ? ਆ ਗਏ ਤਿੰਨ ਜਾਨਵਰ ਫੇਰ, ਤਿੰਨੇ ਫੜ ਕੇ ਨੇ ਮਾਰਦੀ ਬਈ ਓਲੇ। ਚਲੋ ਉਹਨੂੰ ਛਤਰੀ ਬਿਠਾਉਣਾ ਕਰਦਾ ਹੁਣ ਸ਼ੇਰ। ਲਓ ਜੀ ਬਾਬਾ, ਪੱਠਾ ਪਹਿਲਾਂ ਵਾਂਗੂ ਹੀ ਬਹਾਵਾਂਗੇ ਆਪਾਂ, ਜਿਵੇਂ ਇਹਨੂੰ ਛੋਟੇ ਹੁੰਦੇ ਨੂੰ ਬਹਾਇਆ ਕਰਦੇ, ਬਿਠਾਇਆ ਕਰਦੇ ਸੀ। ਇਹ ਤੇਰੀ ਭੈਣ। ਹੈਂ, ਹੈਂ, ਹੈਂ। ਆ ਗਿਆ ਪੱਠਾ ਬਾਈ, ਇਹ ਤਾਂ ਸਿੱਧੀ ਲੰਘ ਗਿਆ। ਆ ਗਿਆ। ਦੇਖੀਂ ਕਿਤੇ, ਹੈਂ। ਕਰੇ ਬਾਬਾ ਕਿਰਪਾ ਜੇ। ਆ ਫਿਰਦਾ ਬਾਈ। ਠੀਕ ਹੈ, ਫਿਰਦਾ ਬੱਚਾ ਬਈ ਪੱਠਾ ਚ। ਤੇ ਐਂ ਕਰਦੇ, ਚਲੋ ਆਪਾਂ ਬੱਚੇ ਕੱਢ ਦਿੰਦੇ ਆ ਥੋੜਾ ਜਿਹਾ ਵੀ, ਮਾੜਾ ਜਿਹਾ ਹਿੱਲਣਾ ਨਹੀਂ ਹੈਗਾ, ਹਨਾ। ਪਾਸੇ ਤਾਂ ਇਹ ਬੈਠੂਗਾ, ਮੈਨੂੰ ਪਤਾ ਇਹਦਾ, ਪੱਠੇ ਦਾ, ਹਨਾ। ਇੰਨਾ ਬਈ ਖਾਸੀ ਟਾਈਮ ਬਾਅਦ ਕੱਢਿਆ, ਪਾਸੇ ਤਾਂ ਹੀ ਬੈਠੂਗਾ, ਕਿਉਂਕਿ ਇਹ ਪਹਿਲਾਂ ਹੀ ਬੈਠਾ ਕਰਦਾ ਸੀ ਥੋੜਾ ਥੋੜਾ। ਲਓ ਜੀ, ਆਪਾਂ ਬੱਚੇ ਕੱਢ ਦਈਏ। ਠੀਕ ਆ, ਇਹ ਬਿਠਾ ਤੇ ਆ ਫਿਰਦਾ ਪੱਠਾ। ਚਲੋ ਕਰਦੇ ਮੈਂ ਸ਼ੇਅਰ ਤੁਹਾਡੇ ਨਾਲ। ਹਾਂਜੀ ਬਾਬੇ ਬਈ, ਪੱਠਾ ਫਿਰਦਾ ਆਪਣਾ, ਠੀਕ ਆ। ਮਤਲਬ ਘਰ ਤੇ, ਘਰ ਦੇ ਉੱਤੇ ਹੀ ਫਿਰਦਾ। ਕਈ ਹੁੰਦਾ ਨਾ ਮਾੜਾ ਜਿਹਾ ਉਰਾਂ ਪਰਾਂ ਉੱਡ ਜਾਂਦੇ ਨੇ ਉਹ, ਹਨਾ। ਉਹ ਫਿਰਦਾ ਦੇਖੋ, ਉਹ ਫਿਰਦਾ ਪੱਠਾ ਬਈ। ਆ ਫਿਰਦਾ ਓਏ। ਆ ਨਿੰਮਾ ਜਿਹਾ ਬਲਰ ਕਰਵਾ ਦਿੰਦੇ, ਖੜ ਜਾ। ਆ ਫਿਰਦਾ ਬਈ। ਦੂਸਰੇ ਬੱਚੇ ਉਹ ਫਿਰਦੇ ਨੇ ਵੀ ਤਾਂ। ਇਹ ਤੇ ਫੋਕਸ ਕਰ ਲਿਆ, ਪੱਠੇ ਤੇ ਕਰਿਆ ਨਹੀਂ। ਪੱਠਾ ਨਾਲੇ ਨੀਵੇਂ ਫਿਰਦਾ, ਆ ਫਿਰਦਾ, ਇਹ ਆ ਜਾਂਦਾ ਬਈ। ਠੀਕ ਹੈ, ਚਲੋ ਕੋਈ ਨਹੀਂ, ਉਹਨਾਂ ਨਾਲ ਰਲ ਜੇ ਇੱਕ ਵਾਰ, ਉਹਨਾਂ ਨਾਲ ਉਡਾਉਣਾ ਸੀ ਹਨਾ ਹੁਣ ਤਾਂ, ਪਰ ਛੱਤ ਤੇ ਬਿਠਾ ਕੇ ਉਹ ਉੱਚੇ ਵਗ ਗਏ। ਠੀਕ ਹੈ, ਚਲੋ ਕੋਈ ਨਹੀਂ। ਉਹ ਤੇਰੀ ਓਏ। ਤਾਂ ਦੇਖੋ ਚਾਰ ਆਹੀ ਰਹਿ ਗਏ, ਖਾਲੀ ਜਿਹਾ ਹੋ ਗਿਆ ਥੋੜਾ ਜਿਹਾ। ਚਲੋ ਕੋਈ ਨਾ ਬਾਈ, ਕੱਢਣਾ ਪੈਂਦੀ ਐ। ਤੇ ਦੋ ਆ ਬਈ, ਇਹਨਾਂ ਨੇ ਵੀ ਬਸ ਵੱਡੀ ਤੇ ਲੈ ਚੱਲਦੇ ਆ ਹੌਲੀ ਹੌਲੀ, ਹਨਾ।
ਹੋ ਗਏ ਹੁਣ ਤਾਂ ਵੱਡੀ ਤੇ ਜਾਣ ਵਾਲੇ, ਮੈਂ ਕਹਿਣਾ ਚਾੜੇ ਦਿੰਦੇ ਆ ਨਾ ਚਾ। ਚਲੋ ਐਂ ਕਰਾਂਗੇ, ਜਿੱਦੇ ਕੱਲ੍ਹ ਨੂੰ ਜਿੱਦੇ ਡਾਉਣੇ ਹੋਏ ਹਨਾ ਵੀ ਇਹ ਬੱਚੇ ਫੇਰ ਚਾੜ ਦਾਂਗੇ। ਤੇ ਪੀਏ ਚਾਹ ਕਰਦਾ ਤੁਹਾਡੇ ਨਾਲ ਸ਼ੇਅਰ। ਬਾਬੇ ਪੱਠਾ ਬਣਾ ਪੈ ਗਿਆ ਬਈ, ਠੀਕ ਆ। ਉਹ ਬਹਿ ਗਿਆ ਸਾਹਮਣੇ, ਉਹ ਬੈਠਾ। ਠੀਕ ਆ, ਲਵੇ ਜਾ ਕੇ ਮਾੜਾ ਜਿਹਾ ਕਰੀਏ ਜ਼ੂਮਿੰਗ। ਇਹ ਉਹ ਬੈਠਾ ਬਈ, ਠੀਕ ਆ। ਚਲੋ ਕੋਈ ਨਹੀਂ, ਪਤਾ ਹੀ ਕਿਵੇਂ ਬੈਠੂਗਾ ਘੰਟਾ ਕੁ, ਉੱਡ ਕੇ ਬਹਿ ਗਿਆ। ਠੀਕ ਆ, ਚਲੋ ਬਾਬੇ ਦੂਸਰੇ ਜਾਨਵਰ ਉਹ ਫਿਰਦੇ ਨੇ ਬਈ। ਇਹ ਹੁਣ ਦਿਖਾਉਣੇ। ਇਹ ਪਾਣੀ ਕਿੱਥੋਂ? ਅੱਛਾ, ਉਹ ਸੀਗੇ, ਇਹ ਆ ਵੜਦੇ। ਠੀਕ ਆ। ਹਾਂਜੀ ਬਾਬੇ, ਇੱਕ ਜਾਨਵਰ ਬਹਿ ਗਿਆ ਆਪਣਾ, ਉਹ ਬੜਾ ਇਹ ਕਾਲਾ ਚੀਨਾ ਗਾ। ਠੀਕ ਆ, ਦੋਵੇਂ ਗੱਲਾਂ ਵੀ ਬਗਲਾਂ ਵਾਲਾ। ਠੀਕ ਆ ਬਈ, ਦੋ ਆਪਣੇ ਉੱਚੇ ਖੜੇ ਨੇ, ਪਤਾ ਨਹੀਂ ਕਿਵੇਂ ਬਹਿ ਗਿਆ ਯਾਰ। ਦੋ ਆ ਸੀਗੇ। ਇਹ ਬਈ ਕੱਲਾ ਫਿਰੀ ਗਿਆ ਹਨਾ, ਕੱਲੇ ਤੁਹਾਨੂੰ ਪਤਾ ਜਾਨਵਰ ਇੱਕ ਦੋ ਤਾਂ ਹੋਣਾ, ਇਹ ਕੱਲਾ ਫਿਰਦਾ ਫਿਰਦਾ ਬਹਿ ਗਿਆ ਮੈਨੂੰ ਲੱਗਦਾ। ਠੀਕ ਆ ਬਾਬੇ, ਤੇ ਇੱਧਰ ਗਾਣੇ ਚੱਲੀ ਜਾਂਦੇ ਨੇ। ਬੈਠਾ ਜਾ ਉੱਥੇ ਹੀ ਬੈਠਾ ਬਈ, ਉੱਥੇ ਹਿਲਦੀ ਨਹੀਂ ਹੈਗਾ ਪਤੰਦਰ। ਠੀਕ ਆ, ਕਰਦੇ ਆ ਬਈ ਸ਼ੇਅਰ ਤੁਹਾਡੇ ਨਾਲ, ਕੋਈ ਨਹੀਂ ਹਨਾ, ਫਿਰ ਕੀ ਹੁੰਦਾ, ਬਹਿ ਗਿਆ ਜੇ, ਕੋਈ ਚੱਕਰ ਨਹੀਂ। ਹਾਂਜੀ ਬਾਬਿਓ, ਪੱਠਾ ਉੱਡ ਗਿਆ, ਇਹ ਆ ਫਿਰਦਾ, ਆ ਗਿਆ ਬਈ। ਠੀਕ ਆ, ਠੀਕ ਆ ਬਾਬਿਓ, ਚੰਗੀ ਤਰ੍ਹਾਂ ਦਿਖਾਤਾ। ਤੇ ਉਹ ਬੱਚੇ ਵਾਲੇ, ਉਹ ਬੱਚੇ ਉਹ ਫਿਰਦੇ ਨੇ। ਠੀਕ ਆ, ਨਿੱਕੇ ਜਿਵੇਂ ਬੰਦ ਬੰਦ ਖੜ ਖੜ ਕੇ ਲੱਗ ਰਹੇ ਨੇ, ਜਿਵੇਂ ਇੱਕ ਥਾਂ ਹੀ ਖੜ ਜਾਂਦੇ ਨੇ। ਠੀਕ ਆ, ਤੇ ਟਾਈਮ 11 ਵਜਣ ਵਾਲੇ ਨੇ। ਠੀਕ ਆ, ਹਾਂ ਕਰਨਾ ਦੇਖੋ ਕਿਵੇਂ ਪੈ ਰਹੀ ਹੈ ਬਈ ਸੂਰਜ ਦੀ, ਦੇਖੋ ਐਂ ਲਾਈਨਾਂ ਬਣ ਰਹੀਆਂ ਨੇ, 1 2 3 4। ਠੀਕ ਆ, ਆ ਪੱਠਾ ਉਹਨਾਂ ਨਾਲ ਰਲ ਜੇ ਵਧੀਆ ਉੱਡਣ ਲੱਗ ਜੂਗਾ ਫਿਰ। ਆ ਫਿਰਦਾ, ਆ ਗਿਆ, ਆ ਗਿਆ, ਫਿਰ ਮੁੜ ਜਾਣਾ ਪਤੰਦਰ।
ਹਾਂਜੀ ਬਾਬੇ, ਬਈ ਫੇਰ ਬਹਿ ਗਿਆ ਯਾਰ, ਉਹ ਬੈਠਾ। ਇਹਨੇ ਬਹੁਤ ਲਹੂ ਪੀਤਾ ਤੇ ਆ ਉੱਡੀ ਜਾਂਦੇ ਨੇ ਬਾਬੇ। ਠੀਕ ਹੈ, ਚੰਗੀ ਤਰ੍ਹਾਂ ਦੇਖ ਲਓ। ਬਾਬੇ ਤਿੰਨੇ ਜਾਨਵਰ ਆ ਗਏ ਬਈ, ਠੀਕ ਹੈ। 11 ਤੋਂ ਵੱਧ ਟਾਈਮ ਕਰ ਗਏ, ਠੀਕ ਆ ਬਾਬੇ। ਜਾ ਓਏ, ਲਾ ਲਿਆ ਓਏ, ਚੜ੍ਹ ਜਾ ਇਹ ਕੰਧੀ ਤੇ। ਹਾਂ, ਹੁਣ ਉਹ ਉੱਥੇ ਪਾ ਗਿਆ ਕੰਧ ਤੇ। ਆਹ ਦੇਖੋ ਉਰੋਂ ਦੀ, ਹਾਂ ਇੱਥੋਂ ਦੀ। ਵਗ ਜਾ। ਇੱਥੇ ਤਾਂ ਕੰਮ ਖਤਰੇ ਵਾਲੀ ਐ ਇਹ। ਲੈ ਬਸ ਮੈਨੂੰ ਲਾ ਦੇ ਫੜਾ ਕੇ ਬਸ। ਅੰਦਰ ਤਾਂ ਮੈਂ ਵੀ ਕਰ ਦੂੰਗਾ। ਜੀ ਬਾਬੇ, ਉਹੀ ਖੁੱਡਾ ਖਾਡਾ ਪਾ ਕੇ, ਉਹ ਤੋਂ ਖੁੱਡਾ ਤਾਂ ਹਾਲੇ ਪਿਆ ਹੀ ਨਹੀਂ ਹਨਾ। ਆ ਇੰਨਾ ਕੁ ਆਪਣੇ ਕੰਮ ਕਰਤਾ, ਠੀਕ ਆ। ਆ ਦੇਖੋ, ਉਹ ਲਾਤੀ ਪਰਾਂ ਜੀ ਵਾਲੀ, ਇੱਧਰ ਗੇਟ, ਇੱਧਰਲੇ ਪਾਸੋਂ ਸਾਰਾ ਸਿਸਟਮ ਠੀਕ ਆ। ਆ ਦੇਖੋ, ਗੇਟ ਗੂਟ ਖੁੱਲਦਾ ਚੰਗੀ ਤਰ੍ਹਾਂ। ਬਸ ਹੁਣ ਛੱਤ ਰਹਿ ਗਈ ਹਨਾ, ਥੋੜਾ ਮੋਟਾ 21 ਦਾ ਕੰਮ ਰਹਿ ਗਿਆ, ਮਤਲਬ ਲਿਪਣ ਲੁੱਪਣ ਦਾ ਵਾਹ, ਠੀਕ ਆ। ਤੇ ਬਾਬੇ ਉਹ ਆ ਸੱਚ ਪੱਠਾ ਬਹਿ ਗਿਆ ਸੀ ਛਤਰੀ ਤੇ, ਉਹ ਫੇਰ ਚੜ੍ਹ ਗਿਆ ਹੁਣ, ਠੀਕ ਆ। ਉੱਡ ਗਿਆ ਸੀ ਲਾਹੁੰਦੇ ਲਾਹੁੰਦੇ, ਆ ਫਿਰਦਾ। ਹੋ ਜਾਂਦਾ। ਆ ਗਿਆ। ਆਇਆ, ਆਇਆ। ਤੇ ਖੁੱਡੇ ਦੀ ਅਪਡੇਟ ਤੁਹਾਨੂੰ ਕੱਲ੍ਹ ਨੂੰ ਦੇਵਾਂਗੇ। ਛੱਤ ਛੁੱਤ ਬਾਰੇ ਪਹਿਲਾਂ ਇੱਕ ਵਾਰ ਪਤਾ ਕਰੀਏ ਵੀ ਕਿਵੇਂ ਕਿਵੇਂ ਪਾਉਣੀ ਛੱਤ, ਫਿਰ ਦਿਖਾਵਾਂਗੇ ਹਨਾ ਤੁਹਾਨੂੰ। ਤੇ ਖੁੱਡਾ ਵੀ ਠੀਕ ਪੈ ਗਿਆ ਯਾਰ ਹਨਾ, ਆਪਾਂ ਆਪਦੇ ਹੱਥਾਂ ਨਾਲ ਕਰਿਆ ਸਾਰਾ ਕੰਮ। ਥੋੜਾ ਜਿਹਾ ਵਿੰਗਾ ਟੇਢਾ ਜਿਹਾ ਹੋ ਗਿਆ, ਕੋਈ ਚੱਕਰ ਨਹੀਂ, ਠੀਕ ਆ। ਇਹ ਥੋੜਾ ਜਿਹਾ ਅੱਗੇ ਜੇ ਵਧ ਗਿਆ ਖੁੱਡਾ ਥੋੜਾ ਜਿਹਾ ਹਨਾ, ਰਦਾ ਜਮਾ ਸੇਮ ਆ। ਆਹ ਦੇਖੋ, ਇੱਟਾਂ ਦਾ ਫਰਕ ਆ ਹੀ ਨਹੀਂ। ਖੁੱਡੇ ਉੱਤੇ ਹੀ ਬਾਹਲੀਆਂ ਇੱਟਾਂ ਹੀ ਇੱਟਾਂ ਹੋ ਗਈਆਂ ਬਾਬੇ। ਉਹ ਗੰਦ ਮੰਦ ਸੱਚ। ਲੈ, ਸਵੇਰੇ ਚੜ੍ਹਿਆ ਨਹੀਂ ਉੱਤੇ, ਸਵੇਰੇ ਲੜਦਾ ਫਿਰੀ ਗਿਆ, ਹੁਣ ਉੱਤੇ ਚੜ੍ਹੀ ਜਾਂਦਾ। ਕੀ ਜਾਨਵਰ ਨੇ। ਚਲੋ ਬਾਬੇ, ਆਪਾਂ ਛਤਰੀ ਲਾ ਦਿੰਦੇ ਆ ਬਈ ਹੁਣ। ਉੱਤੇ ਚੜ੍ਹੀ ਜਾਂਦਾ ਪੱਠਾ ਆ, ਉਹ ਦੇਖੋ ਕਿੱਥੇ ਵਗ ਗਿਆ ਹੁਣ। ਆਹ ਦੇਖੋ, ਉੱਚੇ ਚੜ੍ਹ ਗਿਆ ਯਾਰ ਹੁਣ ਹਨਾ। ਚਲੋ ਸਵੇਰ ਦਾ ਫਿਰਦਾ ਬਾਹਰ, ਆਥਣ ਹੋ ਗਿਆ ਹਨਾ। ਆਪਾਂ ਲਾ ਦਿੰਦੇ ਛਤਰੀ ਹਨਾ, ਮਾੜਾ ਜਿਹਾ ਟਾਈਮ ਵੀ ਆ ਜਾਊਗਾ, ਜਦੋਂ ਆ ਗਿਆ ਲਾ ਦਾਂਗੇ, ਨਹੀਂ ਫਿਰ ਦੇਖਦੇ ਆ। ਆ ਗਿਆ ਵੀ ਪੱਠਾ, ਠੀਕ ਆ। ਆ ਬੈਠਾ ਸਾਹਮਣੇ।
ਖੜ ਜਾ, ਇਹਨਾਂ ਜਿਹਾ ਨਹੀਂ ਸਮਾਰ ਗਈ ਹਨਾ। ਇੱਧਰ ਮੂੰਹ ਕਰ, ਉਹ ਚਾਂਬਲਿਆ ਹੋਇਆ। ਓਏ ਲਾ ਕੇ ਦੇਖਦਾ, ਕਰਦਾ ਤੁਹਾਡੇ ਨਾਲ ਸ਼ੇਅਰ। ਤੇ ਛੱਡਾ ਤੀ ਵੀ 7:30, ਪਤਾ ਨਹੀਂ ਇੰਨਾ ਕੁ ਟਾਈਮ ਤੇ ਹਲੇ ਤੱਕ ਬੈਠਾ ਉਹ ਫਿਰੀ ਜਾਂਦਾ, ਆਥਣੇ ਆ ਜਮਾ। ਠੀਕ ਆ ਜੀ, ਦਿਖਾਓ ਇੱਧਰ ਸ਼ਕਲ ਤੇਰੀ। ਤਾਂ ਹਾਂਜੀ ਬਾਬਿਓ ਬਈ, ਅੱਜ ਫੇਰ, ਕੱਲ੍ਹ ਤਾਂ ਆਈ ਹੋਈ ਸੀ, ਅੱਜ ਫੇਰ ਗਈ। ਓਏ ਲੱਗ ਜਾ, ਅੱਜ ਫੇਰ ਆ ਗਈ ਨੇਰੀ। ਠੀਕ ਆ, ਬੱਦਲ ਦੇਖੋ, ਖੜ ਜਾਓ, ਬੱਦਲ ਲਵਾਂਗੇ। ਹਾਂ ਚਲੋ ਠੀਕ ਆ ਬਾਬਿਓ, ਤੇ ਅੱਜ ਦੇ ਵਲੌਗ 'ਚ ਬਸ ਇਹੀ ਸੀ ਹਨਾ। ਮਿਲਦੇ ਆ ਕਿਸੇ ਨਵੇਂ ਵਲੌਗ ਦੇ ਨਾਲ, ਮਿਲਦੇ ਆ ਨਵੇਂ ਵਲੌਗ ਦੇ ਨਾਲ ਬਈ। ਤੇ ਕੱਲ੍ਹ ਨੂੰ ਮਿਲਦੇ ਆ ਸੱਚ ਨਵੇਂ ਵਲੌਗ ਦੇ ਨਾਲ ਵੀ ਲਗਾ ਲਓ। ਠੀਕ ਆ, ਅੱਜ ਪੱਠਾ ਉਡਾਇਆ, ਖੁੱਡਾ ਬਣਾਤਾ, ਦਿਖਾਈਏ ਤੁਹਾਨੂੰ ਖੁੱਡਾ ਵੀ ਦਿਖਾਈਏ। ਲਓ ਜੀ ਬਾਬਿਓ, ਦੇਖੋ ਖੁੱਡਾ। ਠੀਕ ਆ, ਖੁੱਡਾ ਆਪਣਾ ਰੈਡੀ ਕਰਕੇ, ਮਤਲਬ ਵੀ ਆਹ ਦੇਖੋ, ਅਨੁਰਾਗ ਨੇ ਸਾਰਾ ਲਿਪਤਾ ਉਰੋਂ ਹਨਾ। ਆਹ ਵੀ ਵਧੀਆ ਚੀਜ਼ ਕਰਤੀ ਤੇ ਆਹ ਲਾਤੀ ਬਈ ਰੋਸ਼ਨੀ ਵਾਸਤੇ। ਹਾਲੇ ਬਹੁਤ ਕੰਮ ਪਿਆ ਖੁੱਡੇ ਦਾ, ਹਾਲੇ ਤਾਂ ਕੁਛ ਵੀ ਨਹੀਂ ਹਨਾ। ਤੇ ਕੋਈ ਨਾ, ਹੌਲੀ ਹੌਲੀ ਖਿੱਚ ਦਾਂਗੇ ਕੰਮ, ਕੋਈ ਨਹੀਂ ਬਈ। ਆਹ ਦੇਖੋ, ਸਮਾਨ ਸਮੂਨ ਖਿੰਡਿਆ ਪਿਆ ਪੂਰਾ, ਆਹ ਦੇਖੋ ਸਾਰਾ ਸਮਾਨ ਖਿੰਡਿਆ ਪਿਆ। ਚਲੋ ਕੋਈ ਨਾ ਬਾਬੇ, ਮਿਲਦੇ ਆ ਕਿਸੇ ਨਵੇਂ ਵਲੌਗ ਦੇ ਨਾਲ। Bye bye.